ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਵਿਖੇ ਨਵੇਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਇੱਕ ਕੈੰਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੂੰ ਨਵੇਂ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਗਈ। ਕੈਂਪ ਨੂੰ ਸੰਬੋਧਨ ਕਰਦਿਆਂ ਦੋਰਾਹਾ ਦੇ ਇਨ- ਟ੍ਰੈਫਿਕ ਇੰਚਾਰਜ ਗੁਰਦੀਪ ਸਿੰਘ ਠੇਕੀ ਨੇ ਦੱਸਿਆ ਕਿ ਨਵੇਂ ਕਾਨੂੰਨ ਦੇ ਅਨੁਸਾਰ ਅਗਰ ਕੋਈ ਅੰਡਰ ਏਜ ਬੱਚਾ ਜੋ ਅਠਾਰਾਂ ਸਾਲ ਤੋਂ ਘੱਟ ਹੈ, ਜਿਸ ਦਾ ਲਾਇਸੈਂਸ ਨਹੀਂ ਬਣਿਆ ਹੋਇਆ, ਅਗਰ ਉਹ ਦੋ ਪਹੀਆ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਪਰਿਵਾਰ ਨੂੰ, ਉਸ ਦੇ ਪੇਰੈਂਟਸ ਨੂੰ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਅਤੇ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਦੂਸਰੇ ਪਾਸੇ ਸਕੂਲ ਦੇ ਪ੍ਰਿੰਸੀਪਲ ਡੀ ਪੀ ਠਾਕਰ ਨੇ ਦੱਸਿਆ ਕਿ ਸਰਕਾਰ ਵੱਲੋਂ ਬੱਚਿਆਂ ਦੀ ਸੁਰੱਖਿਆ ਦੇ ਲਈ ਇਹ ਜੋ ਕਾਨੂੰਨ ਬਣਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਹੈ, ਪ੍ਰਸ਼ੰਸਾਯੋਗ ਹੈ। ਉਹਨਾਂ ਨੇ ਕਿਹਾ ਕਿ ਇਸ ਕਾਨੂੰਨ ਦੀ ਬੱਚਿਆਂ ਨੂੰ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਉਹਨਾਂ ਦਾ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਜਿਹੜਾ ਚੰਗਾ ਤੇ ਨੇਕ ਕੰਮ ਕਰਦਾ, ਉਹਨੂੰ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਸਮਾਜ
ਮਿਲ ਗਿਆ, ਅਸੀਂ ਇਹਨੂੰ ਚੱਕ ਕੇ ਥਾਣੇ ਲੈ ਜਾਣਾ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਦੁਬਾਰਾ ਫੇਰ ਬੇਨਤੀ ਕਰਦਾ ਵੀ ਕੋਈ ਵੀ ਬੱਚਾ ਅਣਗਹਿਲੀ ਨਾ ਵਰਤੋ, ਬਹੁਤ ਸਖਤ ਹਦਾਇਤਾਂ ਨੇ। ਜੇਕਰ ਕੋਈ ਅੰਡਰ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਮਾਤਾ ਪਿਤਾ ਕੋਲ ਬਹਿ ਕੇ ਕਦੇ ਦੇਖਿਓ, ਕਦੇ ਦੁੱਖ ਫੋਲ ਕੇ ਦੇਖਿਓ ਵੀ ਉਹਨਾਂ ਦਾ ਜਿਗਰਾ ਕਿੱਡਾ ਹੋਊ ਜਿਹੜਾ ਆਪਣੇ ਮਾਤਾ ਬੱਚੇ ਦਾ ਦੁੱਖ ਆਪਣੇ ਮਨ ਦੇ ਵਿੱਚ ਸਹੀ ਬੈਠਾ। ਪਰ ਆਪਾਂ ਇਹ ਗੱਲ ਨਹੀਂ ਸੋਚਦੇ, ਆਪਾਂ ਇਹ ਨਹੀਂ ਸੋਚਦੇ ਵੀ ਇਹ ਦੁਰਘਟਨਾ ਸਾਡੇ ਨਾਲ ਹੋ ਸਕਦੀ ਹੈ। ਆਪਾਂ ਲਾਪਰਵਾਹੀ ਵਰਤਦੇ ਹਾਂ, ਪਰ ਆਪਾਂ ਨੂੰ ਨਹੀਂ ਵਰਤਣੀ ਚਾਹੀਦੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਬਹੁਤ ਸਖਤ ਆ ਗਈਆਂ। ਬਾਲਾਤਰ ਅਫਸਰ ਬਾਰ-ਬਾਰ ਸਾਨੂੰ ਉਤੋਂ ਪ੍ਰੈਸ਼ਰ ਪਾ ਰਹੇ ਨੇ, ਸਖਤ ਹਦਾਇਤਾਂ ਕਰ ਰਹੇ ਨੇ ਵੀ ਜੇਕਰ ਕੋਈ ਬਿਨਾਂ ਲਾਇਸੈਂਸ ਅੰਡਰਏਜ ਬੱਚਾ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਹਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਕੈਦ ਆ, ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਸ ਕਰਕੇ ਬੇਨਤੀ ਕਰਨ ਆਇਆ ਤੁਹਾਡੇ ਕੋਲ, ਕਿਉਂਕਿ ਆਪਣਾ ਬਹੁਤ ਵੱਡਾ ਸਕੂਲ ਆ, ਸਟਰੈਂਥ ਬਹੁਤ ਆ ਬੱਚਿਆਂ ਦੀ। ਇਸ ਕਰਕੇ ਬੇਨਤੀ ਕਰਨ ਆਇਆ, ਆਪਦਾ ਪਿਤਾ ਦਾ ਸਮਾਨ ਸਮਝ ਲਓ, ਚਾਹੇ ਸਾਨੂੰ ਪੁਲਿਸ ਦੇ ਥਰੂ ਅਫੀਸਰ ਸਾਹਿਬਾਨ ਦੇ ਤੌਰ ਤੇ ਸਮਝ ਲਓ, ਅਸੀਂ ਬੇਨਤੀ ਕਰਨ ਆਇਆ ਵੀ ਕੋਈ ਵੀ ਬੱਚਾ ਅਣਗਹਿਲੀ ਨਾ ਕਰਿਓ। ਇਹ ਨਾ ਹੋਵੇ ਕਿਸੇ ਬੱਚੇ ਨੂੰ ਇਹ ਮੁਆਵਜ਼ਾ ਝੱਲਣਾ ਪਵੇ, ਬਾਅਦ ਵਿੱਚ ਪਛਤਾਇਆ ਕੁਝ ਨਹੀਂ। ਕੋਈ ਵੀ ਬੱਚਾ ਬਾਹਰ ਵਹੀਕਲ ਨਹੀਂ ਖੜਾਊਗਾ, ਨਾ ਹੀ ਬੱਚਾ ਕੋਈ ਵਹੀਕਲ ਤੇ ਬਾਹਰ ਆਊਗਾ। ਜੇ ਕੋਈ ਬੱਚਾ ਅੰਡਰਏਜ ਫੜਿਆ ਗਿਆ, ਬਿਲਕੁਲ ਹੀ ਬਖਸ਼ਣ ਵਾਲਾ ਖਾਨਾ ਨਹੀਂ ਹੈ।
ਪੰਜਾਬ ਸਰਕਾਰ ਦਾ ਹੁਕਮ ਆ ਬਈ ਬਹੁਤ ਸਖਤੀ ਵਰਤੀ ਜਾਣੀ ਆ, ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੇ ਮਾਤਾ ਪਿਤਾ ਨੂੰ ਕੈਦ ਆ। ਇਸ ਕਰਕੇ ਬੱਚਿਓ, ਬੇਨਤੀ ਕਰਦੇ ਆ ਤੁਹਾਨੂੰ ਬਈ ਕਿਰਪਾ ਕਰਕੇ ਆਪਾਂ ਜਿਹੜੀਆਂ ਪੰਜਾਬ ਸਰਕਾਰ ਨੇ ਉਹਨਾਂ ਦੀ ਪੂਰਨ ਆਪਾਂ ਇਹਨਾਂ ਨੂੰ ਮੰਨਣਾ ਅਤੇ ਆਪਾਂ ਆਪਣੇ ਦੋਸਤਾਂ ਨੂੰ ਵੀ ਮਨਾਉਣਾ। ਸਾਰੇ ਵਾਅਦਾ ਕਰੋ ਇਸ ਕਰ ਬਈ ਆਪਾਂ ਇਹ ਵਹੀਕਲ ਆਪ ਬਿਨਾਂ ਜਿੰਨਾ ਚਿਰ ਲਾਇਸੈਂਸ ਨਹੀਂ ਬਣਦਾ, ਓਨਾ ਚਿਰ ਆਪਾਂ ਵਹੀਕਲ ਲੈ ਕੇ ਨਹੀਂ ਆਵਾਂਗੇ। ਜੇਕਰ ਕਿਸੇ ਨੂੰ ਕੋਈ ਮਜਬੂਰੀ ਆ ਤਾਂ ਉਹ ਆਪਣੇ ਮਾਤਾ ਪਿਤਾ ਨੂੰ ਕਹੋ ਵੀ ਸਾਨੂੰ ਛੱਡ ਕੇ ਆਓ, ਉਹ ਆਪਣੇ ਆਪ ਛੱਡ ਕੇ ਆਉਣਗੇ ਜਿਨ੍ਹਾਂ ਨੇ ਆਪਣਾ ਬੱਚਾ ਪੜ੍ਹਾਉਣਾ। ਪਰ।
ਮੋਸਟ welcome, ਤੁਸੀਂ ਜ਼ਰੂਰ ਆਓ। ਤੇ ਪੁੱਤਰੋ, ਇਹ ਕਈ ਵਾਰ ਪੰਜਾਬ ਗਵਰਨਮੈਂਟ ਵੱਲੋਂ ਸਨਮਾਨਿਤ ਹੋ ਚੁੱਕੇ ਨੇ, ਕਲੈਪ ਫॉर ਹਿਮ। ਇਹ ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਵਫਾਦਾਰੀ ਦੇ ਨਾਲ ਨਿਭਾਉਂਦੇ ਹੋਏ ਕਈ ਵਾਰ ਸਨਮਾਨਿਤ ਹੋ ਚੁੱਕੇ ਨੇ। ਤੇ ਇੱਕ ਬਹੁਤ ਵੱਡੇ ਮਾਣ ਦੀ ਤੇ ਸਨਮਾਨ ਦੀ ਗੱਲ ਹੁੰਦੀ ਹੈ ਜਦੋਂ ਕਿਸੇ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਉਹਦੇ ਚੰਗੇ ਕੰਮ ਦੇ ਲਈ। ਸੋ ਇੱਕ ਵਾਰ ਹੋਰ ਇਹਨਾਂ ਲਈ ਜਰਾ ਕਲੈਪਿੰਗ ਆਪਣੇ ਤਰੀਕੇ ਨਾਲ। One two, thank you. ਬਾਕੀ ਪੰਜਾਬ ਸਰਕਾਰ ਨੇ ਜੇ ਇਸ ਤਰ੍ਹਾਂ ਦਾ ਨਿਯਮ ਕੱਢਿਆ ਹੈ ਤਾਂ ਇਸ ਗੱਲ ਦੀ ਸਭ ਤੋਂ ਵੱਡੀ ਖੁਸ਼ੀ ਹਰ ਸਿਕਸਰਸ ਨੂੰ, ਹਰ ਮਾਪਿਓ ਨੂੰ ਤੇ ਹਰ ਐਡਮਿਨਿਸਟ੍ਰੇਟਰ ਨੂੰ ਹੋਏਗੀ ਕਿ ਸੋਲਾਂ ਸਾਲ ਤੋਂ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਜਦ ਤੱਕ ਲਾਇਸੈਂਸ ਨਹੀਂ ਬਣਦਾ, ਉਹਨੂੰ ਵਹੀਕਲ ਡਰਾਈਵ ਕਰਨਾ ਅਲਾਉ ਨਹੀਂ ਹੈ। ਬੜੀ ਚੰਗੀ ਗੱਲ। ਐਟਲੀਸਟ ਜਿਹੜੇ ਬੱਚੇ ਬਾਈਕ ਆਪ ਲੈ ਕੇ ਆਉਂਦੇ ਨੇ, ਬਿਨਾਂ ਲਾਇਸੈਂਸ ਤੋਂ ਡਰਾਈਵ ਕਰਦੇ ਹੈ, ਉਹ ਦੁਰਘਟਨਾ ਦਾ ਸ਼ਿਕਾਰ ਹੁੰਦੇ ਹੈ। ਸੋ ਬੈਟਰ ਇਹ ਹੈ ਕਿ ਤੁਹਾਡੇ ਮਾਂ ਪਿਓ ਜਿਹੜੇ ਬੱਚਿਆਂ ਨੇ ਆਉਣਾ ਨਹੀਂ ਆ ਲਿਆ ਸਕਦੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ, ਉਹਨਾਂ ਦੇ ਮਦਰ ਫਾਦਰ ਉਹਨਾਂ ਨੂੰ ਛੱਡ ਕੇ ਜਾਣ ਇੱਥੇ। ਤੇ ਇਹਨਾਂ ਨੇ ਕਿਹਾ ਵੀ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦਾ ਬੱਚਾ ਨਾਨ ਗੇਅਰ ਬਾਈਕ ਲਾਇਸੈਂਸ ਬਣਾਇਆ ਕੇ ਹੀ ਚਲਾ ਸਕਦਾ ਹੈ, ਬਿਨਾਂ ਲਾਇਸੈਂਸ ਤੋਂ ਤੁਸੀਂ ਡਰਾਈਵ ਨਹੀਂ ਕਰ ਸਕਦੇ ਪੁੱਤਰੋ। ਸੋ ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਇਸ ਲਈ ਇਹਨਾਂ ਦਾ ਵੀ ਧੰਨਵਾਦ ਕਰੋ ਤੇ ਪੰਜਾਬ ਸਰਕਾਰ ਦਾ ਵੀ ਕਰੋ, ਕਲੈਪਿੰਗ ਕਰੋ ਜ਼ੋਰ ਨਾਲ। One two.